ਅੱਜ ਫਿਲੌਰ ਦੇ ਕਲਸੀ ਨਗਰ ਦੀ ਮਾਰਕੀਟ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਫਿਲੌਰ ਬਿਜਲੀ ਵਿਭਾਗ ਦੇ ਜੇਈ 1 ਰਜੇਸ਼ ਆਨੰਦ ਨੇ ਆਪਣੇ ਕਰਮਚਾਰੀਆਂ ਨਾਲ ਮਾਰਕੀਟ ਵਿੱਚ ਲੱਗੇ ਮੀਟਰਾਂ ਦੀ ਚੈਕਿੰਗ ਸ਼ੁਰੂ ਕੀਤੀ ਤਾਂ 60 ਦੇ ਕਰੀਬ ਬਿਜਲੀ ਚੋਰੀ ਕਰਨ ਵਾਲੀਆਂ ਨਾਜਾਇਜ਼ ਕੁੰਡੀਆਂ ਫੜੀਆਂ ਗਈਆਂ। ਤੇ ਉੱਥੇ ਹੀ ਮਾਰਕੀਟ ਦੇ ਦੁਕਾਨਦਾਰਾਂ ਨੇ ਜਦੋਂ ਦੇਖਿਆ ਕਿ ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਦੁਕਾਨਾਂ ਦੇ ਮੀਟਰ ਵੇਖੇ ਜਾ ਰਹੇ ਹਨ, ਤਾਂ ਉਹ ਆਪਣੀਆਂ ਦੁਕਾਨਾਂ ਦੇ ਸ਼ਟਰ ਬੰਦ ਕਰਕੇ ਭੱਜਦੇ ਹੋਏ ਨਜ਼ਰ ਆਏ। ਤੇ ਜਦੋਂ ਫਿਰ ਬਿਜਲੀ ਕਰਮਚਾਰੀਆਂ ਨੇ ਦੁਕਾਨਾਂ ਦੀਆਂ ਛੱਤਾਂ ਤੇ ਚੜ੍ਹ ਕੇ ਵੇਖਣਾ ਸ਼ੁਰੂ ਕੀਤਾ ਤਾਂ ਇੱਕ ਜੋੜ ਦੇ ਉੱਤੇ 15 ਤੋਂ 20 ਦੇ ਕਰੀਬ ਨਾਜਾਇਜ਼ ਕੁੰਡੀਆਂ ਬਿਜਲੀ ਦੀਆਂ ਤਾਰਾਂ ਨੂੰ ਲਾਈਆਂ ਹੋਈਆਂ ਸਨ। ਹੈਰਾਨੀ ਤਾਂ ਉਸ ਵੇਲੇ ਹੋਈ ਜਦੋਂ ਕੁੰਡੀਆਂ ਦੇ ਉੱਤੇ ਏਸੀ ਚੱਲਦੇ ਹੋਏ ਵੀ ਨਜ਼ਰ ਆਏ। ਤੇ ਇਸ ਮਾਮਲੇ ਵਿੱਚ ਜਦੋਂ ਕਲਸੀ ਨਗਰ ਮਾਰਕੀਟ ਦੇ ਦੁਕਾਨਦਾਰ ਅਸ਼ੋਕ ਕੁਮਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਜਗ੍ਹਾ ਉੱਪਰ ਆਪਣੀਆਂ ਦੁਕਾਨਾਂ ਕਰ ਰਹੇ ਹਨ, ਪਰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਦੀਆਂ ਦੁਕਾਨਾਂ ਦੇ ਉੱਪਰ ਬਿਜਲੀ ਦਾ ਮੀਟਰ ਨਹੀਂ ਲਗਾਇਆ ਜਾ ਰਿਹਾ, ਜਿਸ ਦੇ ਕਾਰਨ ਉਹਨਾਂ ਨੂੰ ਬਿਜਲੀ ਦੀ ਸਪਲਾਈ ਲੈਣ ਲਈ ਬਿਜਲੀ ਦੀਆਂ ਕੁੰਡੀਆਂ ਲਾ ਕੇ ਆਪਣੀ ਦੁਕਾਨ ਵਿੱਚ ਸਮਾਨ ਵੇਚਣ ਲਈ ਮਜਬੂਰ ਹਨ। ਅਤੇ ਉੱਥੇ ਹੀ ਜਦੋਂ ਇਸ ਮਾਮਲੇ ਵਿੱਚ ਬਿਜਲੀ ਵਿਭਾਗ ਫਿਲੌਰ ਦੇ ਜੇਈ 1 ਰਜੇਸ਼ ਆਨੰਦ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਇਸ ਮਾਰਕੀਟ ਵਿੱਚ ਨਾਜਾਇਜ਼ ਤੌਰ ਤੇ ਬਿਜਲੀ ਚੋਰੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ।
ਭਾਜੀ, ਕੀ ਨਾਮ ਆ?
ਅਸ਼ੋਕ ਕੁਮਾਰ ਜੀ।
ਭਾਈ, ਜਿੱਦਾਂ ਅੱਜ ਬਿਜਲੀ ਵਿਭਾਗ ਵੱਲੋਂ ਸਾਡੀ ਮਾਰਕੀਟ ਦੀ ਚੈਕਿੰਗ ਕੀਤੀ ਗਈ ਆ, ਬਹੁਤ ਸਾਰੀਆਂ ਕੁੰਡੀਆਂ ਜਿਹੜੀਆਂ 60-70 ਦੇ ਕਰੀਬ ਫੜੀਆਂ ਗਈਆਂ।
ਹਾਂਜੀ, ਹਾਂਜੀ।
ਕੀ ਕਹਿਣਾ ਵੀ ਇੱਥੇ ਮਾਰਕੀਟ ਦੇ ਵਿੱਚ ਇਹ ਜਿਹੜੀਆਂ ਕੁੰਡੀਆਂ ਲੱਗੀਆਂ ਹੋਈਆਂ, ਵੱਡੀ ਕਾਰਵਾਈ ਹੋਈ?
ਹਾਂਜੀ, ਹਾਂਜੀ, ਅਸੀਂ ਕਹਿੰਦੇ ਆ ਜੀ ਸਰ ਜੀ ਵੀ ਮੀਟਰ ਲੱਗ ਜਾਣ ਤੇ ਕੁੰਡੀਆਂ ਵੱਲੋਂ ਛੁਟਕਾਰਾ ਮਿਲ ਜੂਗਾ ਤੇ ਆ ਜਿਹੜੀ ਦੌੜ ਭੱਜ ਵੀ ਬਚ ਜੂਗੀ, ਠੀਕ ਹੈ ਨਾ ਜੀ। ਇਸ ਕਰਕੇ ਅਫਸਰਾਂ ਮੂਹਰੇ ਬੇਨਤੀ ਆ, ਸਰਕਾਰ ਮੂਹਰੇ ਬੇਨਤੀ ਆ ਕਿ ਸਾਡੇ ਮੀਟਰ ਲਾਏ ਜਾਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਤੇ ਮੀਟਰ ਲੱਗੇ ਕਿਸ ਵਜ੍ਹਾ ਤੇ ਨਹੀਂ ਆ ਤੁਹਾਡੇ ਇੱਥੇ ਮਾਰਕੀਟ ਦੇ ਵਿੱਚ?
ਮੀਟਰ ਪਹਿਲਾਂ ਲੱਗੇ ਸੀ ਜੀ, ਬਾਅਦ ਚੋਂ ਫਿਰ ਕਲੋਨੀ ਢਹਿ ਗਈ ਸੀ, ਫਿਰ ਮੀਟਰ ਉਹਨਾਂ ਨੇ ਲਾਹ ਲਏ ਸੀ, ਉਸ ਤੋਂ ਬਾਅਦ ਨਹੀਂ ਲੱਗੇ।
ਉਸ ਤੋਂ ਬਾਅਦ ਅਲਾਉਡ ਨਹੀਂ ਕੀਤੇ।
ਅਲਾਉਡ ਨਹੀਂ ਕੀਤੇ।
ਇਹ ਜਾਣੀ ਕਿ ਰਜਿਸਟਰੀ ਵਾਲੀਆਂ ਜਗ੍ਹਾ ਪਰ ਵਿੱਚ ਕਈ ਦੁਕਾਨਾਂ ਤੇ ਮੀਟਰ ਲੱਗੇ ਹੋਏ ਵੀ ਨਜ਼ਰ ਆਏ ਆ।
ਨਹੀਂ, ਇਹ ਕਬਜ਼ੇ ਵਾਲੀ ਜਗ੍ਹਾ ਵਾ। ਹਾਂਜੀ, ਹਾਂਜੀ, ਪਹਿਲਾਂ ਵੀ ਲੱਗੇ ਹੋਏ ਜੀ, ਪਹਿਲਾਂ ਵੀ ਲੱਗੇ ਹੋਏ।
ਅੱਛਾ, ਹੁਣ ਮੰਗ ਕੀ ਕਰਦੇ ਤੁਸੀਂ?
ਹੁਣ ਮੰਗ ਇਹੀ ਕਰਦੇ ਕਿ ਸਾਡੇ ਮੀਟਰ ਲੱਗ ਜਾਣ ਤੇ ਬਹੁਤ ਵਧੀਆ ਗੱਲ ਹੈ ਜੀ।
ਤੁਸੀਂ ਇਸ ਮਾਮਲੇ 'ਚ ਪਹਿਲਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਕੀਤੀ ਹੈ ਵੀ ਸਾਨੂੰ ਇਹ ਜਿਹੜੀ ਆ ਪ੍ਰੋਬਲਮ ਆਉਂਦੀ ਆ ਵੀ ਮਾਰਕੀਟ ਕਾਫੀ ਲੰਬੀ ਬਸੀ ਹੋਈ ਆ, ਵੀ ਇਹਦੇ ਵਿੱਚ ਇਹ ਜਿਹੜਾ ਬਿਜਲੀ ਦੀ ਸਾਨੂੰ ਕੋਈ ਸਮੱਸਿਆ ਆ ਰਹੀ ਹੈ, ਉਹਦਾ ਹੱਲ ਕੀਤਾ?
ਸਾਲ 2 ਸਾਲ ਪਹਿਲਾਂ ਅਸੀਂ ਗਏ ਸੀ, ਕਾਫੀ ਨੱਠ ਭੱਜ ਕੀਤੀ, ਪਰ ਲੇਕਿਨ ਲੱਗੇ ਨਹੀਂ ਸਾਡੇ ਮੀਟਰ।
ਸਾਨੂੰ ਇਜਾਜ਼ਤ ਨਹੀਂ ਮਿਲੀ ਕਿ ਮੀਟਰ ਤੇ ਸਾਡੀ ਤਾਂ ਇਹੀ ਬੇਨਤੀ ਹੈ ਕਿ ਇੱਥੇ ਮੀਟਰ ਲੱਗ
ਹਾਂ। ਕਿਸੇ ਨਾ ਕਿਸੇ ਤਰ੍ਹਾਂ ਇਹਦਾ ਹੱਲ ਕੀਤਾ ਜਾਵੇ। ਗਰੀਬ ਬੰਦੇ ਆ, ਰੋਟੀ ਕਮਾ ਕੇ ਖਾਂਦੇ ਆ, ਨਿਆਣੇ ਪਾਲਦੇ ਆ, ਤੇ ਮੀਟਰ ਲੱਗ ਜੂਗਾ ਤੇ ਸਾਡਾ ਵਧੀਆ ਹੱਲ ਹੋ ਜਾਊਗਾ ਜੀ।
ਦੇਖਿਆ ਕਿ ਉੱਥੋਂ ਦੁਕਾਨਦਾਰ ਭੱਜਦੇ ਵੀ ਨਜ਼ਰ ਆਏ ਨੇ ਤੇ ਕੁੰਡੀਆਂ ਵੀ ਫੜੀਆਂ। ਸਰ, ਕੀ ਸਾਰੀ ਚੈਕਿੰਗ ਆ ਤਾਂ ਕੀ ਕਾਰਵਾਈ ਕੀਤੀ?
ਇਹਨਾਂ ਦੇ ਆਪਾਂ ਨਾ ਸਾਰਿਆਂ ਦੇ ਜਿਹੜੇ ਵੀ ਕਨੈਕਸ਼ਨ ਕੱਟੇ ਹੈਗੇ ਜਾਂ ਜਿਨ੍ਹਾਂ ਨੇ ਲਗਾਈ ਸੀਗੀ, ਉਹਨਾਂ ਦੀ ਡਿਟੇਲ ਲੈ ਲਈ ਹੈਗੀ ਆ, ਉਹਨਾਂ ਤੇ ਆਪਾਂ ਅੱਗੇ ਕਾਰਵਾਈ ਕਰਾਂਗੇ। ਨਾਲੇ ਉਹਨਾਂ ਦੇ ਕਲਸੀ ਨਗਰ ਵਾਲੇ ਜਿਹੜੇ ਵੀ ਦੁਕਾਨਦਾਰ ਭੱਜੇ ਆ ਜਾਂ ਉਹਨਾਂ ਦੇ ਕੋਈ ਵੀ ਬੰਦੇ, ਉਹਨਾਂ ਨਾਲ ਗੱਲ ਕੀਤੀ ਆ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕੋਈ ਨਾ ਕੋਈ ਕਮੇਟੀ ਘਰ ਨਾਲ ਹੱਲ ਕਰੋ, ਕਿਉਂਕਿ ਇਹਨਾਂ ਦੇ ਇੱਥੇ ਸਾਰੇ ਕਬਜ਼ੇ ਵਾਲਾ ਹੀ ਏਰੀਆ ਵਾ, ਜਿਸ ਕਰਕੇ ਥੋੜੀ ਪ੍ਰੋਬਲਮ ਇਹਨਾਂ ਨੂੰ ਮੀਟਰ ਲਾਉਣ ਚ ਆ ਰਹੀ ਹੈ। ਇਸ ਕਰਕੇ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਮੇਟੀ ਘਰ ਜਾਓ, ਜੇ ਤੁਹਾਡੇ ਇੱਥੇ ਪਾਣੀ ਦੀ ਹੈਗੀ ਆ ਸਪਲਾਈ ਜਾਂ ਦੂਜਾ ਸੀਵਰੇਜ ਹੈਗਾ, ਤਾਂ ਤੁਸੀਂ ਉੱਥੋਂ ਆਪਣਾ ਹਾਊਸ ਰੈਂਟ ਜਾਂ ਕੁਝ ਵੀ ਲੈ ਕੇ ਰਸੀਦ ਤੇ ਮੀਟਰ ਅਪਲਾਈ ਕਰ ਸਕਦੇ ਹੋ।
ਜਿੱਦਾਂ ਸਰ ਇੱਕ ਚਲੋ ਕੁੰਡੀ ਤਾਂ ਲੱਗਦੀ ਲੱਗਦੀ ਹੈ, ਜੇ ਇਹਨਾਂ ਦੇ ਕੋਲ ਕੋਈ ਰਜਿਸਟਰੀ ਵਾਲੀ ਜਗ੍ਹਾ ਨਹੀਂ ਆ ਤਾਂ ਉਹਦੀ ਕੁੰਡੀ ਦੇ ਤੌਰ ਤੇ ਨਾਜਾਇਜ਼ ਫਾਇਦਾ ਵੀ ਬਹੁਤ ਚੱਕਿਆ ਜਾ ਰਿਹਾ। ਏਸੀ ਤੱਕ ਲਾਏ ਗਏ ਆ ਉੱਤੇ, ਦੇਖਣ ਨੂੰ ਮਿਲਿਆ ਵੀ ਏਸੀ ਵੀ ਲੱਗੇ ਹੋਏ ਆ।
ਉਹ ਕੋਈ ਨਹੀਂ, ਜੋ ਵੀ ਹੈਗਾ ਆਪਾਂ ਕਾਰਵਾਈ ਕਰਾਂਗੇ ਤੇ ਉਹਨਾਂ ਦੀ ਸਾਰੀ ਵੀ ਜੋ ਵੀ ਹੈ ਸਿਸਟਮ ਨੂੰ ਦੇਖਾਂਗੇ ਵੀ ਇਹਨੂੰ ਚੇਂਜ ਕਰਾਂਗੇ ਤੇ ਜੇ ਕਿਤੇ ਲੂਜ਼ ਪੁਆਇੰਟ ਹੈਗਾ ਉਹਨੂੰ ਹੱਲ ਕਰਾਂਗੇ।
ਸਰ, ਅੱਜ ਕੋਈ ਕਾਰਵਾਈ ਵੱਡੀ ਕੁਛ ਕਿਸੇ ਐਕਸ਼ਨ ਕੋਈ?
ਬਸ ਅੱਜ ਅਸੀਂ ਉਹਨਾਂ ਦੇ ਖਾਤੇ ਨੰਬਰ ਜਿਹੜੇ ਮੀਟਰ ਚੱਲਦੇ ਉਹ ਵੀ ਚੈੱਕ ਕਰ ਲਏ ਆ ਤੇ ਜਿਨ੍ਹਾਂ ਦੇ ਨਜਾਇਜ਼ ਕੁੰਡੀਆਂ ਵਾ ਉਹ ਖਪਤਕਾਰਾਂ ਦੇ ਨਾਂ ਨੂੰ ਨੋਟ ਕੀਤੇ ਆ, ਉਹ ਤੇ ਅੱਗੇ ਕਾਰਵਾਈ ਹੋਊਗੀ।